ਗੰਗ ਕਰਕੇ ਹੋਈ ਜ਼ਖਮੀ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਰੈਂਕਰ ਆਪਣੀ ਬੇਟੀ ਨੂੰ ਟਿਵੀਸ਼ਨ ਤੋਂ ਲੈਣ ਜਾ ਰਹੀ ਇੱਕ ਮਹਿਲਾ ਦੀ ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਪਿਸਤੋਲ ਦੀ लोग ते चैन खोह के फरार हो गए जदो महिला ने नौजवाना का अपनी स्कूटरी ते पिछा किया ता मोटरसाइकिल सवार चपटमार नौजवाना वालों महिला नु पिस्तौल दिखा के डराने की कोशिश की थी महिला ने अपनी स्कूटरी उना विच मारन की कोशिश की थी पर स्कूटरी स्लिप होने करके महिला डिग गई जिस की बांह उपर भी सट लगी है महिला की पहचान सोनम गुप्ता वासी श्री राम कलोनी गुरदासपुर वजो हुई है ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖਗਾਲੇ ਸੀਸੀਟੀਵੀ ਕੈਮਰੇ ਵਿੱਚ ਦੋਨੋਂ ਨੌਜਵਾਨ ਕੈਦ ਹੋਏ ਹਨ ਵੀ ਉਹ ਲਕੀਰ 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 ਜਾਣਕਾਰੀ ਦਿੰਦੇ ਹੋਏ ਮਹਿਲਾ ਸੋਨਮ ਗੁਪਤਾ ਨੇ ਦੱਸਿਆ ਕਿ ਉਹ ਆਪਣੀ ਬੇਟੀ ਨੂੰ ਟਿਵੀਸ਼ਨ ਤੋਂ ਲੈਣ ਜਾ ਰਹੀ ਸੀ ਹਨੂਮਾਨ ਚੌਂਕ ਵਿਚ ਪਿੱਛੇ ਤੋਂ ਆਏ ਦੋ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਉਸ ਦੀ ਗੱਲ ਵਿੱਚ ਪਹਿਣੀ ਹੋਈ ਸੋਨੇ ਦੀ ਚੈਨ ਚਪਟਲੀ ਅਤੇ ਫਰਾਰ ਹੋ ਗਏ। ਮਹਿਲਾ ਨੇ ਦੱਸਿਆ ਕਿ ਉਸਨੇ ਕਾਫੀ ਉਨ੍ਹਾਂ ਦਾ ਪਿੱਛਾ ਕੀਤਾ ਪਰ ਬਾਅਦ ਵਿੱਚ ਉਨ੍ਹਾਂ ਨੇ ਪਿਸਤੋਲ ਦਿਖਾ ਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸਨੇ ਆਪਣੀ ਸਕੂਟੀ ਉਨ੍ਹਾਂ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਪਰ ਸਕੂਟਰੀ ਡਿੱਗਣ ਕਰਕੇ ਉਸਦੀ ਬਾਂਦੇ ਉੱਪਰ ਸੱਟ ਲੱਗ ਗਈ।

ਹਾਂ ਅੱਜ ਵੀ ਉਹ ਨੰਬਰ ਪਲੇਨਿੰਗ ਘਰ ਬਾਰ ਦੇ ਵਿੱਚੋਂ ਹੀ ਮੇਰੀ ਮੋਢੀ ਜਾ ਹੈ ਹੈ 24 ਸਵੇਰ ਹੋਈ ਉਹ ਘਰ ਕਾਲ ਸੁਣੇ ਕਰਦੇ ਸਭ ਸਾਬ ਆ ਗਿਆ ਪੂਰੀ ਗੱਲ ਸੁਣੇ ਕਰਦੇ ਉਹਨਾਂ ਨੇ ਫਿਰ ਤਿਆਗ ਕਰੀ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫਿਰ ਕਹਿੰਦੀ ਫਰਮਾਇਆ ਫਿਰ ਵੀ ਉਹਨਾਂ ਨੂੰ ਕਹਿੰਦਾ ਕਰਦੀ ਰਹੀ ਲੱਗ ਦਿੱਤੀ ਕਿ ਕੋ ਮੇਰੀ ਜਾਨੀ ਲੈ ਕੇ ਖੁਦ ਪਲੀਜ਼ ਭੜੋ ਕੋਈ ਇਕੱਲੇ ਆਉਂਦਾ ਉਹ ਜਾਣ ਬਾਤ ਨਹੀਂ ਕਰਨੀ ਹੋਣੀ ਹੈ ਉਹਨੂੰ ਪੁੱਛੋ ਕਿ ਇਹ ਅੱਜ ਤੇ ਕੱਢਦਾ ਕਿਹਦਾ ਤੇ ਮੇਰੀ ਅਕੀਬਾ ਕੋਲ ਅਜੇ ਬਾਕੀ ਹੀ ਹੈ ਮੈਂ ਦੇਖੀ ਸ਼ਾਇਦ ਹੋਰ ਥਾਂ ਲੋ ਜੀ ਜਨਤਾ ਦੋਸਤੋ ਮੇਰਾ ਨਾਮ ਸੂਲਨ ਗੁਪਤਾ ਵਾਈਫ ਆਫ ਸਮੀਰ ਗੁਪਤਾ ਮੈਂ ਸ਼ਰੀਰ RAM ਕਲੋਨੀ ਸੇਵਲਾਈਨਸ ਗੁਰਦਾਸਪੁਰ ਉੱਥੇ ਰਹਿਣ ਵਾਲੀ ਮੇਰੀ ਬੇਟੀ ਟਿਊਸ਼ਨ ਦੇ ਲਈ ਇਸੇ ਮੈਨੂੰ ਟਿਊਸ਼ਨ ਦੋ ਲੈਣ ਆਈ ਸੀ ਮੈਂ ਹਨੂਮਾਨ ਚੌਂਕ ਤੋਂ ਕਿਤਾਬ ਮੰਦ ਰੋਡ ਨੂੰ ਆਣਾ ਸੀ ਸਿਟੀ ਹਾਰਟ ਹਨੂਮਾਨ ਚੌਂਕ ਸਿਟੀ ਹਾਰਟ ਆ ਨਾ ਉੱਥੇ ਮੇਰੀ ਦੋ ਜਣਿਆਂ ਨੇ ਛੇਨ ਲਾਈ ਆ ਮੈਂ ਬੜਾ ਸ਼ੋਰ ਮਚਾਇਆ ਮੇਰੀ ਛੇਨ ਲਾ ਲਈ ਕੋ ਪਲੀਜ਼ ਕੋਈ ਫੜੋ ਮੇਰੀ ਛੇਨ ਲਾ ਲਈ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਦੋ ਜਾਣੇ ਹੀ ਬਾਈਕ ਤੇ ਪਿਛਲੇ ਵਾਲੇ ਨੇ ਮੈਨੂੰ ਗੰਨ ਦਿਖਾਈ ਆ ਪਰ ਬੜੀ ਦੇਰ ਮੈਨੂੰ ਗੰਨ ਦਿਖਾਉਂਦਾ ਰਿਹਾ ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਮੈਂ ਡਰੀ ਨਹੀਂ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ ਉੱਥੇ ਇੱਕ ਮਨੀਆਰੀ ਦੀ ਦੁਕਾਨ ਹੈ ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਆ ਫਿਰ ਨਾ ਉੱਥੇ ਕਿ ਜੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫੇਰ ਕੰਟੀਨਿਊ ਸਪੀਡ ਕਰ ਲਈ ਰਣੀ ਪਾਈ ਪਰ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਐ ਇਸ ਵਾਲੀ ਗੀਤਾਪਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਲੀ ਮੈਨੂੰ ਗੰਨ ਦਿਖਾਉਂਦੇ ਰਹੇ ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ ਪਲੀਜ਼ ਕੋਈ ਫੜੋ ਮੇਰੇ ਚੇਹੇ ਨਹੀਂ ਲਾ ਲੇ ਗਨ ਕਰਕੇ ਕੋਈ ਅੱਗੇ ਨਹੀਂ ਆਇਆ ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ ਪਰ ਮੈਂ ਨਹੀਂ ਡਰੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਮੈਂ ਆਪ ਮੈਂ ਜਦ ਭਈਆ ਮੈਂ ਡਿੱਗਦੀ ਨਾ ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ ਗਨ ਦੇਖ ਕੇ ਤੇ ਕੀ ਡਰਨਾ ਸੀ ਮੈਂ ਡਰੀ ਨਹੀਂ ਸੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਜਿਵੇਂ ਨਾ ਡਿੱਗਦੀ ਤੇ ਮੈਂ ਉਹਨਾਂ ਨੂੰ ਕਾਫੀ ਧੇਰ ਫੋਲੋ ਕਰਦੀ ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਦੋ ਮੋਟਰਸਾਈਕਲ ਦੀ ਘੱਟ ਤੇ ਦੋ ਨਹੀਂ ਦੋ ਐਨੀ ਮੈਂ ਦੇਖਿਆ ਨਹੀਂ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ ਉਹਨਾਂ ਨੇ ਮੂੰਹ ਬੰਨੇ ਦੇਖੇ। ਉਹਨੇ ਕਿਹਦੀ ਪੁਲਿਸ ਆਈ ਆ? ਹਾਂਜੀ ਬੁਲਿਸ ਆਈ ਆ। ਉਹਨਾਂ ਨੇ ਸਾਰਾ ਕੁਝ ਨੋਟ ਕੀਤਾ। ਤਾਂ ਕਿੰਨੇ ਵਜੇ ਦਾ ਸੀ? ਟਾਈਮ। ਟਾਈਮ ਬੇਟਾ ਤੁਮਨ ਕਿੰਨੇ ਵਜੇ ਕਾਲ ਕੀਤੀ ਸੀ? ਉਹ ਟਾਈਮ ਕਿੰਨੇ ਕੁ ਵਜੇ ਦਾ? ਇੱਕ ਘੰਟਾ ਪਹਿਲਾਂ ਹਣਾ। ਮੈਂ ਸਾਢੇ 12 ਕਾਲ ਕੀਤੀ ਸੀ। ਅੱਜ ਹੀ 2 ਮਿੰਟਸ ਪਹਿਲੇ ਕਾਲ ਕੀਤੀ ਸੀ। 12:30 ਤੋਂ ਬਾਅਦ ਦੀ ਗੱਲ ਹੈ ਹੁਣ ਤੋਂ 2 ਵੱਧ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਗੀਦਵਾਲ ਰੋਡ ਤੇ ਇੱਕ ਲੜੀ ਲੱਗੀ ਹੈ ਜਿਹੜੇ ਆ ਕਿ ਸੱਤ ਲੱਗੀ ਹੈ ਤੇ ਦੇਖਦੇ ਸਕੂਟਰੀ ਤੋਂ ਉਹਦੀ ਜਿਹੜੀ ਚਾਈਨੀਸ ਲੈਚ ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਬੀਸੀਆਰ ਨੂੰ ਮੈਂ ਖੁਦ ਵੀ ਇਸ ਮੌਕੇ ਲਾ ਕੇ ਦੇਖਿਆ ਜਿਹੜੇ ਵਿਕਟਿਮ ਆਉਣਾ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਰਮਾਚੌਂ ਦੇ ਵਿੱਚ ਸਹੀ ਐਡਰੈਸ ਤੇ ਉਹਦੇ ਸਾਹਮਣੇ ਇਹਨਾਂ ਦੀ ਸਟੈਚਿੰਗ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫਾਲੋ ਕੀਤਾ ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਪੋਟੀ ਤਿਲਕ ਵੀ ਉਹਨਾਂ ਤੋਂ ਢੇਕੀ ਗਈ ਨੇ ਔਰ ਉਹ ਜਿਹੜੇ ਬੰਦੇ ਆ ਦੀ ਸੀਸੀਟੀਵੀ ਫੁਟੇਜ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਕੀ ਪਛਾਣ ਗਈ ਇਹਨਾਂ ਦੀ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਹੈ ਪਛਾਣ ਔਰ ਨੈਕਸਟ ਜਿਹੜਾ ਸਾਹਮਣੇ ਚਲਾ ਰਿਹਾ ਹੈ ਉਹਨੂੰ ਵਾਈਟ ਕਲਰ ਦੀ 셔ਟ ਪਾਈ ਹੈ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪੀਲਨ ਡਰਾਈਵਰ ਰਾਈਡਰ ਹੈਗਾ ਉਹਨੇ ਚੈੱਕ 셔ਟ ਪਾਈ ਹੋਈ ਹੈ ਦੋਨਾਂ ਨੇ ਮੂੰਹ ਬੰਦੇ ਹੋਏ ਨੇ ਔਰ ਇਸ ਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ ਪਹਿਲਾਂ ਤਾਂ ਕਿਹਨਾਂ ਤੱਕ ਇਹਨਾਂ ਕੋਈ ਅਸਲਾ ਫੈਰਾ ਵੀ ਹੈਗਾ ਸਮਝਾ ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਿਹੜੇ ਮੁਤਾਬਕ ਤਾਂ ਨਹੀਂ ਕੁਝ ਕੁਝ ਦੇਖ ਰਿਹਾ ਬਟ ਕੋਈ ਗੱਲ ਨਹੀਂ ਜੇ ਹੋਇਆ ਵੀ ਤਾਂ ਉਹ ਵੀ ਬਰਾ